ਜਦੋਂ ਟਾਈਮ ਆਊਗਾ, ਮੈਂ ਉਸ ਵੱਡੇ ਐਸਐਸਪੀ ਦੇ ਰੈਂਕ ਦੇ ਬੰਦੇ ਨੇ, ਠੀਕ ਹੈ ਨਾ,
ਉਹਨਾਂ ਦਾ ਨਾਮ ਕੀ ਹੈ? ਨਾਮ ਦੱਸੋ।
ਦੱਸੂੰਗੀ।
ਨਾਮ ਦੱਸ ਦਿਓ।
ਨਾਮ ਵੀ ਦੱਸੂੰਗੀ ਮੈਂ। ਮੈਂ ਕਿਹਾ ਉਹਨਾਂ ਦੇ ਨਾਲ ਰਾਤਾਂ ਕੱਟ ਕੇ ਆਈ ਹੈ। ਮੈਂ ਤੁਹਾਨੂੰ ਚੇਤਾਵਨੀ ਕਰਦੀ ਆ, ਜੇ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਤੁਸੀਂ ਇਹ ਜਿਹੇ ਗੰਦੇ ਬੰਦਿਆਂ ਨੂੰ ਬਚਾਇਆ ਤੇ ਮੈਂ ਆਪਦੇ ਆਪ ਨੂੰ ਇੱਥੇ ਹੀ ਬਹਿ ਕੇ ਬੱਚਾ ਸਮੇਤ ਖਤਮ ਕਰੂੰਗੀ। ਉਹਦਾ ਜ਼ਿੰਮੇਵਾਰ ਉਹ ਪ੍ਰਸ਼ਾਸਨ ਹੋਏਗਾ। ਮੈਂ ਲਿਖ ਕੇ ਜਾਊਂਗੀ ਉਹਨਾਂ ਦੇ ਵਿਦ ਪ੍ਰੂਫ। ਤੇ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਨੀ ਆ, ਜਿਹੜੇ ਵੱਡੇ ਅਧਿਕਾਰੀ ਤੁਹਾਡੇ ਨਾਲ ਰਾਤਾਂ ਕੱਟੀਆਂ ਹੋਈਆਂ ਨੇ, ਠੀਕ ਹੈ, ਤੁਹਾਡੀਆਂ ਚੈਟਾਂ, ਤੁਹਾਡੇ ਫੋਟੋਆਂ, ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ। ਮੈਨੂੰ ਤੁਹਾਡੇ ਕਹਿਣ ਤੇ ਕੋਈ ਵੀ ਗੱਲਬਾਤ ਹੋ ਗਈ ਮੇਰੇ ਦੋਵਾਂ ਧੀਆਂ ਨੂੰ, ਜ਼ਿੰਮੇਵਾਰ ਤੁਸੀਂ ਹੋਗੇ। ਅੱਜ ਅਸੀਂ ਸੜਕਾਂ ਤੇ ਰਹਿ ਰਹੇ ਹਾਂ। 2022 ਦੇ ਮੈਨੂੰ ਘਰੋਂ ਕੱਢਿਆ, ਮੇਰੇ ਕੋਲ ਥਾਂ ਨਹੀਂ ਗਾ ਰਹਿਣ ਨੂੰ, ਮੈਂ ਧੱਕੇ ਖਾਂਦੀ ਫਿਰਦੀ ਆ। ਇਹ ਸਾਰੀ ਪ੍ਰਾਪਰਟੀ ਇਹਨੇ ਬਣਾ ਰੱਖੀ ਹੈ, ਕਿੱਥੋਂ ਬਣਾਈ ਹੈ? ਮੈਂ ਐਸਐਸਪੀ ਦਾ, ਬਠਿੰਡਾ ਐਸਐਸਪੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨਨੇ ਨਿਆਂ ਕੀਤਾ, ਇਹ ਜਿਹੀ ਲੇਡੀਜ਼ ਨੂੰ ਫੜਿਆ। ਹੋਰ ਵੀ ਕਈ ਜਿਹੜੇ ਇਹ ਜਿਹੇ ਕੰਮ ਕਰਦੇ ਨੇ ਮੁਲਾਜ਼ਮ ਦੀ ਆੜ ਵਿੱਚ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ, ਬੰਦ ਕਰ ਦਿਓ। ਹੁਣ ਸਰਕਾਰ ਬਹੁਤ ਜ਼ਿਆਦਾ ਜਾਗਰੂਕ ਹੋ ਗਈ ਹੈ ਤੇ ਤੁਸੀਂ ਬਚ ਜਾਓ ਜਿੰਨਾ ਬਚਿਆ ਜਾ ਸਕਦਾ ਗਾ।
ਉਹਨਾਂ ਦਾ ਨਾਮ ਕੀ ਹੈ? ਤੁਸੀਂ ਇੱਕ ਦਾ ਵੀ ਨਾਮ ਨਹੀਂ ਲੈਤਾ।
ਨਾਮ ਦੱਸੂੰਗੀ, ਮੌਕਾ ਆਊਗਾ, ਨਾਮ ਵੀ ਦੱਸੂੰਗੀ। ਪ੍ਰੂਫ, ਵਿਦ ਪ੍ਰੂਫ ਸਮੇਤ ਲੈ ਕੇ ਆਉਂਗੀ, ਚੈਟਾਂ, ਆਈ ਲਵ you ਤੱਕ ਦੇ ਚੈਟਾਂ ਲੈ ਕੇ ਆਉਂਗੀ। ਮੈਂ ਇਸ ਕੁੜੀ ਦੀ ਜਾਂਚ ਪੜਤਾਲ ਕੀਤੀ ਜਾਵੇ, ਜਿਹੜੀ ਇਹਨੇ ਪ੍ਰਾਪਰਟੀ ਬਣਾਈ ਹੈ, ਉਸ ਪ੍ਰਾਪਰਟੀ ਤੇ ਜਾ ਕੇ ਬੁਲਡੋਜ਼ਰ। ਗਰੀਬਾਂ ਦੇ ਘਰ ਢਾਂਦੇ ਆ ਉਹ, ਗਰੀਬਾਂ ਦੇ ਘਰ ਢਾਏ ਆ ਨਾ ਵੀ ਚਿੱਟਾ ਵੇਚਦੇ ਆ। ਫਿਰ ਇਹ ਮੁਲਾਜ਼ਮ ਹੈ, ਇਹਦਾ ਮਤਲਬ ਇਹ ਨਹੀਂਗਾ ਵੀ ਇਹ ਬਚ ਜੂਗੀ। ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ। ਮੇਰਾ ਘਰ ਨਹੀਂਗਾ, ਮੇਰਾ ਘਰ ਪੱਟ ਕੇ ਇਹਨੇ ਘਰ ਬਣਾਇਆ। ਮੈਂ ਮੰਗ ਕਰਦੀ ਆ ਸੀਐਮ ਭਗਵੰਤ ਮਾਨ ਜੀ, ਆ ਦੋ ਬੱਚਿਆਂ ਤੇ ਤਰਸ ਖਾਓ। ਇੰਨੇ ਨਸ਼ਾ ਵੇਚ ਕੇ ਘਰ ਬਣਾਇਆ ਹੈ, ਇਹਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਵੇ। ਹਰ ਹਾਲਤ ਤੇ ਬਚਣੀ ਨਹੀਂ ਚਾਹੀਦੀਗੀ। ਤੁਹਾਡਾ ਸਾਰਿਆਂ ਦਾ, ਬਠਿੰਡਾ ਵਾਸੀ ਜਿਹੜੇ ਵੀ ਮੁਲਾਜ਼ਮ ਨੇ ਜਿਨ੍ਹਾਂ ਨੇ ਇਹਨੂੰ ਰੰਗੇ ਹੱਥੀਂ ਫੜਿਆ, ਬਹੁਤ ਬਹੁਤ ਧੰਨਵਾਦ।
ਕਿੰਨੇ ਘਰ ਹੈ ਇਹਦੇ, ਕਿੱਥੇ ਕਿੱਥੇ ਹੈ?
ਇਹਦਾ ਜੀ ਆਦਰਸ਼ ਨਗਰ 500 ਗਜ ਦਾ ਪਲਾਟ ਹੈ ਜੀ, ਠੀਕ ਹੈ। ਕਿਸਾਨ ਚੌਕ ਕੋਲ ਅੱਗੇ ਕਲੋਨੀ ਨਵੀਂ ਹੈ, ਉੱਥੇ ਇਹਨੇ 150 ਗਜ ਦਾ ਪਲਾਟ ਲਿਆ। ਵਿਰਾਟ ਗ੍ਰੀਨ ਮੰਨੀ ਤੰਨੀ ਕਲੋਨੀ ਹੈ। ਤੁਸੀਂ ਜਾਂਚ ਕਰੋ ਕਿੰਨੇ ਰੁਪਏ ਦੀ, ਕਿੰਨੇ ਕਰੋੜ ਦੀ ਕੋਠੀ ਹੋਊਗੀ। ਉੱਥੇ 200 ਗਜ ਦੀ ਕੋਠੀ ਹੈ। ਸਕੂਟੀ, ਬੁਲਟ, ਵਰਨਾ ਗੱਡੀ, ਆਡੀ ਗੱਡੀ, ਥਾਰ। ਥਾਰ ਜ਼ਿਮੀਂਦਾਰ ਬੰਦਾ ਵੀ ਨਹੀਂ ਲੈ ਸਕਦਾਗਾ, ਕਿਸ਼ਤਾਂ ਤੇ ਲੈਂਦਾ ਉਹ ਵੀ ਜਾ ਕੇ।
ਤਨਖਾਹ ਕਿੰਨੀ ਹੋ ਗਈ ਇਹਦੀ?
ਇਹਦੀ ਤਨਖਾਹ 70-80 ਹਜ਼ਾਰ ਹੋ ਗਈ। ਬਿਮਾਰ ਰਹਿੰਦੀ ਹੈ। ਜਦੋਂ ਵੇਖੋ ਜੀ, ਮੇਰੇ ਕੋਲ ਪ੍ਰੂਫ ਨੇ, ਇਹ ਜਦੋਂ ਵੇਖੋ ਰੈਸਟਾਂ ਤੇ ਰਹਿੰਦੀ ਹੈ, ਮੈਡੀਕਲ ਰੈਸਟ। ਬਿਮਾਰ ਹੈ, ਘਰੇ ਬਹਿ, ਕਿਉਂ ਤੂੰ ਦੂਜਿਆਂ ਦਾ ਘਰ ਖਰਾਬ ਕਰਦੀ ਹੈ?
ਤੁਸੀਂ ਇੰਨੇ ਐਲੀਗੇਸ਼ਨ ਲਾ ਰਹੇ ਹੋ, ਗੱਲ ਕੀ ਹੈ, ਕੀ ਹੈ?
ਗੱਲ ਜੀ 2022 ਦੀ, ਮੈਂ ਆਪਦੇ ਘਰੇ ਰੰਗੀ ਹੱਥੀਂ ਮੇਰੇ ਹਸਬੈਂਡ ਨੂੰ ਤੇ ਇਹਨੂੰ ਫੜਿਆ ਸੀ। ਮੇਰਾ ਹਸਬੈਂਡ ਐਂਬੂਲੈਂਸ ਦਾ ਕੰਮ ਕਰਦਾ ਸੀਗਾ।
ਐਂਬੂਲੈਂਸ ਦੀ ਆੜ ਵਿੱਚ ਚਿੱਟਾ ਵੇਚਦੇ ਸੀ। ਮੈਂ ਬਹੁਤ ਕੁਰਲਾਈ ਵੀ ਤੂੰ ਇਹ ਕੰਮ ਛੱਡ ਦੇ, ਉਹਦੇ ਤੇ ਪਹਿਲਾਂ ਵੀ ਮੁਕੱਦਮੇ ਨੇ, ਠੀਕ ਹੈ, ਉਹਦੇ ਕੋਲ ਨਜਾਇਜ਼ ਅਸਲੇ ਵੀ ਬਰਾਮਦ ਹੋਏ ਸੀਗੇ, ਉਹ ਮੁਕੱਦਮੇ ਚੱਲ ਵੀ ਰਹੇ ਨੇ। ਇਸ ਟਾਈਮ ਵੀ ਉਹ ਬਾਹਰ ਤੁਰਿਆ ਫਿਰਦਾਗਾ, ਮੈਨੂੰ ਉਹਦੇ ਤੋਂ ਖਤਰਾ ਹੈ। ਉਹ ਨਾਲ ਸੀ, ਕੱਲ ਵੀ ਬਲਵਿੰਦਰ ਸੋਨੂ ਨਾਲ ਸੀਗਾ, ਅੱਧਾ ਸਮਾਨ ਉਹ ਲੈ ਕੇ ਗਿਆ ਸਰਸੇ, ਉਹਦੀ ਲੋਕੇਸ਼ਨ ਚੈੱਕ ਕਰੋ, ਫੋਨ ਨੰਬਰ ਉਹਨੇ ਬੰਦ ਕੀਤੇ ਆ। ਸਰਸੇ ਗਿਆ ਸੀਗਾ ਸਮਾਨ ਲੈ ਕੇ, ਅੱਧਾ ਸਮਾਨ ਇਹਦੇ ਕੋਲ ਸੀਗਾ, ਉਹਨੂੰ ਫੜਿਆ ਜਾਵੇ। ਉਹਦੇ ਤੋਂ ਕ੍ਰਾਈਮ ਬੰਦਾ ਹੈ, ਉਹਦੇ ਤੇ 50 ਮੁਕੱਦਮੇ ਨੇ। ਬਲਵਿੰਦਰ ਸਿੰਘ ਸੋਨੂ ਨੂੰ ਅਰੈਸਟ ਕੀਤਾ ਜਾਵੇ ਹਰ ਹਾਲਤ ਤੇ, ਕਿਉਂਕਿ ਅਮਨਦੀਪ ਨੇ ਕਈ ਖੁਫੀਆ ਰਾਜ ਬਲਵਿੰਦਰ ਸਿੰਘ ਨੂੰ ਦੱਸੇ ਹੋਏ ਨੇ, ਕਿਉਂਕਿ ਉਹ ਉਹਦੇ ਕਰਕੇ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰੂਗੀ।
ਅੱਜ ਤੁਸੀਂ
ਤੇ ਮੈਂ ਤੁਹਾਨੂੰ ਖੁੱਲਾ ਚੈਲੰਜ ਵੀ ਕਰ ਰਹੀ ਹਾਂ ਤੇ ਖੁੱਲੀ ਰਿਕਵੈਸਟ ਵੀ ਕਰ ਰਹੀ ਹਾਂ, ਜਿਹੜੇ ਅਫਸਰ ਇਹਨਾਂ ਸਹਿਯੋਗ ਕਰ ਰਹੇ ਨੇ, ਮੈਂ ਰਿਕਵੈਸਟ ਕਰਦੀ ਹਾਂ, ਬਹੁਤ ਤੁਸੀਂ ਲੋਕਾਂ ਦੇ ਨਾਲ ਘਰ ਖਰਾਬ ਕਰਤੇ, ਹੁਣ ਨਾ ਕਰੋ। ਤੁਹਾਡੇ ਅੱਗੇ ਬੇਨਤੀ ਹੈ, ਛੱਡ ਦਿਓ, ਇਹ ਜਿਹੇ ਬੰਦਿਆਂ ਤੋਂ ਦੂਰ ਰਹੋ, ਆਪਦਾ ਵੀ ਘਰ ਵਸਾਓ ਤੇ ਦੂਜਿਆਂ ਦਾ ਵੀ ਵਸਣ ਦਿਓ।
ਐਸਐਸਪੀ ਨੂੰ ਮਿਲਣ ਆਏ, ਐਸਐਸਪੀ ਮੈਨੂੰ ਮਿਲਣ ਆਏ ਹੋ ਤੁਸੀਂ, ਕੋਈ ਸ਼ਿਕਾਇਤ ਦੇਣ ਆਏ ਹੋ ਕੀ?
ਐਸਐਸਪੀ ਮੈਡਮ ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਆ, ਦੂਜਿਆਂ ਦੇ ਘਰ ਢਾਏ ਨਾ ਬੁਲਡੋਜ਼ਰ, ਜਿਹੜੇ ਚਿੱਟਾ ਵੇਚਦੇ ਸੀਗੇ, ਇਹਦੇ ਘਰ ਵੀ ਢਾਇਆ ਜਾਵੇ ਬੁਲਡੋਜ਼ਰ, ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਇਸ ਲੇਡੀਜ਼ ਦੇ। ਬਹੁਤ ਖੁਲਾਸੇ ਹੋਣਗੇ। ਰਿਮਾਂਡ ਮਿਲਿਆ ਜੱਜ ਸਾਹਿਬ ਕੋਲੋਂ, ਰਿਮਾਂਡ ਨਾਲ ਚੰਗੀ ਤਰ੍ਹਾਂ ਤਸੱਲੀ, ਬਲਵਿੰਦਰ ਸਿੰਘ ਨੂੰ ਕਾਬੂ ਕਰੋ। ਬਹੁਤ ਵੱਡੇ ਅਧਿਕਾਰੀਆਂ ਦੇ ਵੀ ਨਾਮ ਨਿਕਲਣਗੇ ਤੇ ਵੱਡੇ ਵੱਡੇ ਗੈਂਗਸਟਰਾਂ ਦੇ ਵੀ, ਤੇ ਜੋ ਨਸ਼ਾ ਤਸਕਰ ਨੇ। ਇਹ ਫਾਜ਼ਿਲਕਾ ਤੋਂ ਨਸ਼ਾ ਲੈ ਕੇ ਆਂਦੀ ਹੈ। 4 ਤਰੀਕ ਨੂੰ ਇਹਦੇ ਕੋਲ 1 ਕਿਲੋ 300 ਗ੍ਰਾਮ ਨਸ਼ਾ ਸੀਗਾ, ਚਿੱਟਾ ਸੀਗਾ। ਕਿਸਾਨ ਚੌਕ ਤੇ ਵੀਡੀਓ ਹੈ ਸਦਰ ਥਾਣਾ ਦੇ ਵਿੱਚ ਪ੍ਰੈਜ਼ੈਂਟ। ਦੋਨੇ ਵਰਨਾ ਗੱਡੀ ਤੇ ਸੀ, ਦਿੱਲੀ ਨੰਬਰ ਸੀ, ਠੀਕ ਹੈ ਜੀ। ਗੱਡੀ ਦੇ ਪਿਛਲੇ ਪਾਸੇ ਸੀਗਾ, ਫਿਰੋਜ਼ਪੁਰ ਤੋਂ ਲੈ ਕੇ ਆਏ ਸੀ। ਪ੍ਰਸ਼ਾਸਨ ਨੇ ਰੋਕਿਆ ਵੀ, ਮੁਲਾਜ਼ਮਾਂ ਨੇ ਰੋਕਿਆ, ਇਹਨੇ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾ। ਕਹਿੰਦੀ ਮੈਂ ਗੱਡੀ ਨੂੰ ਹੱਥ ਨਹੀਂ ਲਾਣ ਦੇਣਾ, ਮੈਂ ਵੀ ਮੁਲਾਜ਼ਮ ਆ ਉੱਥੇ, ਕਿਉਂਕਿ ਲੇਡੀ ਮੁਲਾਜ਼ਮ ਨਹੀਂ ਸੀ ਮੌਕੇ ਤੇ, ਤੇ ਉੱਥੇ ਜੋ ਉਹਨਾਂ ਦਾ ਮੁਲਾਜ਼ਮਾਂ ਦਾ ਬੰਦਿਆਂ ਦਾ ਜ਼ੋਰ ਨਹੀਂ ਚੱਲਿਆ, ਕਿਉਂਕਿ ਇਹਦਾ ਕੰਮ ਹੀ ਹੈ, ਇਹ ਐਲੀਗੇਸ਼ਨ ਲਾ ਦਿੰਦੀ ਹੈ ਵੀ ਮੇਰੇ ਤੇ ਹੱਥ ਪਾਇਆ, ਇਸ ਕਰਕੇ ਗੱਡੀ ਭਜਾ ਕੇ। ਉਹ ਵੀਡੀਓ ਸਦਰ ਥਾਣੇ 'ਚ 4 ਤਰੀਕ ਨੂੰ। ਇਹ ਫਾਜ਼ਿਲਕਾ ਤੋਂ ਲੋਕੇਸ਼ਨ ਚੈੱਕ ਕਰੋ, ਫਾਜ਼ਿਲਕਾ ਤੋਂ 1 ਕਿਲੋ 300 ਗ੍ਰਾਮ ਹੀਰੋਇਨ ਲੈ ਕੇ ਆਈ ਹੈ 7:15 ਵਜੇ।
ਮਾਨ ਸਰਕਾਰ ਦਾ ਕਿਸ ਤਰ੍ਹਾਂ ਲੱਗਦਾ ਉਪਰਾਲਾ ਜਿਹੜਾ ਨਸ਼ੇ
ਬਹੁਤ ਵਧੀਆ, ਮਾਨ ਸਰਕਾਰ ਦਾ ਬਹੁਤ ਵਧੀਆ। ਨਾ ਹੀ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਛੱਡ ਰਹੇ ਆ, ਜਾਂ ਕੋਈ ਮੁਲਾਜ਼ਮ ਹੈ ਜਾਂ ਕੋਈ ਵੀ ਅਧਿਕਾਰੀ ਹੈ, ਬੁਰਾ ਕੰਮ ਕਰ ਰਿਹਾ ਹੈਗਾ, ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ।
ਤੁਸੀਂ ਕਹਿ ਰਹੇ ਵੀ ਵੱਡੇ ਅਧਿਕਾਰੀਆਂ ਨਾਲ ਇਹਦੇ ਰਿਲੇਸ਼ਨ ਹੈ, ਵੱਡੇ ਅਧਿਕਾਰੀ ਕਿੱਡੇ ਕੁ ਵੱਡੇ ਆ?
ਵੱਡੇ ਜੀ ਐਸਐਸਪੀ, ਐਸਪੀ, ਡੀਐਸਪੀ, ਜਿਨ੍ਹਾਂ ਦੇ ਵਿਦ ਪ੍ਰੂਫ ਮੇਰੇ ਕੋਲ ਨੇ। ਬਸ ਮੈਂ ਪਿਆਰ ਨਾਲ ਹੀ ਬੇਨਤੀ ਕਰ ਰਹੀ ਹਾਂ, ਇਹ ਉਹ ਕੱਲ ਵੀ ਪਕੜੀ ਗਈ ਹੈ, ਉਹਨਾਂ ਦੇ ਨਾਮ ਲੈ ਰਹੀ ਸੀ, ਮੈਨੂੰ ਬਚਾ ਲੈਣਗੇ।
ਬਠਿੰਡੇ ਵੀ ਰਹੇ ਆ ਜੀ?
ਬਠਿੰਡੇ ਵੀ ਰਹੇ ਆ, 7 ਸਾਲ ਪਹਿਲਾਂ ਡਿਊਟੀ ਕਰਕੇ ਗਏ ਆ। ਪ੍ਰੈਜ਼ੈਂਟ ਵੀ ਹੁਣ ਕਿੱਥੇ ਨੇ, ਮੈਂ ਜਦੋਂ ਟਾਈਮ ਆਊਗਾ।
ਪ੍ਰੂਫ ਹੈਗੇ ਤੁਹਾਡੇ ਕੋਲ?
ਮੇਰੇ ਕੋਲ ਹੈ ਜੀ, ਮੇਰੇ ਕੋਲ ਚੈਟਾਂ ਨੇ ਉਹਨਾਂ ਦੀਆਂ, ਉਹਨਾਂ ਨੇ ਮਸ਼ੀਨਾਂ ਤੱਕ ਲੈ ਕੇ ਦਿੱਤੀਆਂ ਨੇ ਇਹਨੂੰ ਐਕਸਰਸਾਈਜ਼ ਵਾਲੀਆਂ, ਸਭ ਕੁਝ ਪ੍ਰੂਫ ਹੈ।
ਐਸਐਸਪੀ ਖੁਦ, ਐਸਐਸਪੀ?
ਐਸਐਸਪੀ ਖੁਦ, ਐਸਐਸਪੀ, ਐਸਪੀ, ਡੀਐਸਪੀ, ਸਭ ਦੇ ਮੇਰੇ ਕੋਲ ਵਿਦ ਪ੍ਰੂਫ ਨੇ। ਇਸ ਕਰਕੇ ਮੈਂ ਰਿਕਵੈਸਟ ਕਰ ਰਹੀ ਹਾਂ, ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿ ਰਹੀ ਸੀ ਮੈਨੂੰ ਬਚਾ ਲੈਣਗੇ, ਇਹ ਜਿਹੇ ਬੰਦੇ ਨੂੰ ਛੱਡ ਦਿਓ।
ਦੂਰ ਹੋ ਜਾਓ, ਮੇਰਾ ਇਹਨੇ ਘਰ ਵਸਣ ਦਿੱਤਾਗਾ, ਤੁਹਾਡਾ ਵੀ ਘਰ ਉਜਾੜ ਦੂਗੀ। ਉਹਨਾਂ ਨੂੰ ਵੀ ਪਤਾ ਹੈ, ਬਲੈਕਮੇਲ ਹੀ ਕਰਦੀ ਰਹੀ ਹੈ।
ਤੁਹਾਡੇ ਕੋਲੇ ਪ੍ਰੂਫ ਹੈਗੇ ਆ ਸਾਰੇ, ਹਨਾ? ਸਾਰੇ।
ਹਾਂਜੀ।
ਤੁਸੀਂ ਉਹਨਾਂ ਦੇ ਨਾਮ ਲੈ ਦਿਓ।
ਨਾਮ ਨਹੀਂ, ਐਵੇਂ ਆਪਾਂ ਨਾਮ ਨਹੀਂ ਲੈਣਾ ਨਾ।
ਪ੍ਰੂਫ ਪੇਸ਼ ਕਰ ਦਿਓ ਫਿਰ।
ਫਿਰ ਕਰਾਂਗੇ ਜਦੋਂ ਵਕਤ। ਮੇਰੀ ਜਦੋਂ ਸੁਣਵਾਈ ਨਹੀਂ ਕੀਤੀ ਗਈ, ਇਹਦੇ ਘਰ ਤੇ ਬਲਡੋਜ਼ਰ ਫੇਰਿਆ ਜਾਵੇ, ਮੈਨੂੰ ਮੇਰਾ ਘਰ ਦਵਾਇਆ ਜਾਵੇ। ਮੈਂ ਕਿਰਾਇਆਂ ਤੇ ਧੱਕੇ ਖਾਂਦੀ ਫਿਰਦੀ ਆ। ਮੇਰਾ ਘਰ ਸੀਗਾ, ਦੋ ਗੱਡੀਆਂ ਸੀ, ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆਂ। ਟੋਟਲ ਅਮਨਦੀਪ ਕੋਲ 6 ਗੱਡੀਆਂ ਨੇ, ਦੋ Innova, Audi, Verna, Thar, Bullet, ਸਕੂਟਰੀ, ਰੋਲੈਕਸ ਦੀਆਂ ਘੜੀਆਂ, ਸੋਨਾ ਚਾਂਦੀ, ਠੀਕ ਹੈ। ਮੈਂ ਲੋਨ ਤੇ ਕਰ ਲਿਆ ਸੀ।
ਇਹ ਕਿੱਥੋਂ ਲਿਆਂਦਾ ਇੰਨਾ ਕੁਛ?
ਇਹ ਚਿੱਟੇ ਤੋਂ ਬਣਾਇਆ। ਤੁਸੀਂ ਆਪ ਸਿਆਣੇ ਹੋ, ਇੰਨੇ ਮੁਲਾਜ਼ਮ ਨੇ, ਕਾਂਸਟੇਬਲਾਂ ਦੀ ਰੈਕ 'ਚ ਡਿਊਟੀ ਕਰਦੇ ਨੇ, ਠੀਕ ਹੈ, ਧੁੱਪੇ ਬੈਠੇ ਹੁੰਦੇ ਨੇ, ਉਹਨਾਂ ਕੋਲ ਤਾਂ ਅੱਜ ਤੱਕ ਲੋਨ ਦੇ ਕਿਸ਼ਤਾਂ ਹੀ ਨਹੀਂ ਭਰੀਆਂ ਗਈਆਂ। ਇਹ ਜੋ 2-2 ਕਰੋੜ ਦੇ ਕੋਠੇ ਕਿੱਥੋਂ ਲੈ ਸਕਦਾਗਾ? ਕਦੇ ਤਾਂ ਕਿੰਨੂੰ ਬਲੈਕਮੇਲ ਕਰਦੀ ਹੈ, ਕਦੇ ਕਿੰਨਾ ਚੈਲੰਜ ਕਰਦਾ, ਤੇਰੇ ਲੱਤਾਂ ਤੋੜਾਂਗਾ।
ਰਿਮਾਂਡ ਸਿਰਫ ਇੱਕ ਦਿਨ ਦਾ ਹੀ ਦਿੱਤਾ ਕਹਿੰਦੇ, ਰਿਮਾਂਡ ਸਿਰਫ ਇੱਕ ਦਿਨ ਦਾ।
ਇੱਕ ਦਿਨ ਦਾ ਰਿਮਾਂਡ ਨਹੀਂ ਦੇਣਾ ਚਾਹੀਦਾ ਸੀ ਨਾ। ਜੇ ਦੇ ਵੀ ਦਿੱਤਾ ਜੱਜ ਨੇ, ਇੱਕ ਦਿਨ ਚ ਕੀ, ਘੰਟੇ ਚ ਪੁਲਿਸ ਬਹੁਤ ਕੁਝ ਸਾਬਤ ਕਰ ਸਕਦੀ ਹੈ।
ਇੱਕ ਕਹਿੰਦੇ ਵੀ ਇਹ ਤੁਸੀਂ ਚਿੱਟਾ ਵੇਚਦੇ ਵੀ, ਖਾਂਦੇ ਵੀ ਹੈ।
ਚਿੱਟਾ ਲਾਂਦੇ ਵੀ ਹੈ। ਮੈਂ ਉਦੋਂ ਵੀ ਬਹੁਤ 2022 ਚ ਵੀ ਬਹੁਤ ਕਿਹਾ ਸੀ।
ਡੋਪ ਟੈਸਟ ਹੋਇਆ, ਉਹਦੇ ਵਿੱਚ ਕਹਿੰਦੇ ਵੀ ਨੈਗੇਟਿਵ ਆਇਆ, ਆਇਆ ਨਹੀਂ।
ਨਹੀਂ ਜੀ ਨਹੀਂ, ਮਿਲੀ ਭਗਤ ਹੈ ਜੀ। ਸਰਕਾਰੀ ਮੁਲਾਜ਼ਮ ਜੀ, ਸਰਕਾਰੀ ਮੁਲਾਜ਼ਮ ਦੀ ਕਰਦਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ। ਸਰਕਾਰੀ ਹੀ ਸਰਕਾਰੀ ਦੀ ਸਪੋਰਟ ਕਰਦਾ। ਰਿਪੋਰਟਾਂ ਬਦਲਤੀਆਂ ਹੋਣਗੀਆਂ, ਆਪਾਂ ਨਾਲ ਰਹਿੰਦੇ ਆ।
ਲਾਂਦੇ ਹੈ,
ਲਾਂਦੀ, ਚਿੱਟਾ ਲਾਂਦੀ ਵੀ ਹੈ, ਚਿੱਟਾ ਵੇਚਦੀ ਵੀ ਹੈ, ਇਹਦਾ ਕੰਮ ਹੀ ਹੈ ਜੀ।
ਤੁਸੀਂ ਬਲਵਿੰਦਰ ਸਿੰਘ ਦਾ ਨਾਮ ਲੈ ਰਹੇ ਹੋ, ਉਹਦੇ ਖਿਲਾਫ ਵੀ ਪ੍ਰੂਫ ਹੈ ਕੋਈ?
ਹਾਂਜੀ, ਉਹਦੇ ਖਿਲਾਫ ਸਾਰਾ ਕੁਝ ਹੀ ਹੈ ਮੇਰੇ ਕੋਲ। ਗੈਂਗਸਟਰ ਹੈ, ਇੰਨੇ ਇੰਨੇ ਪ੍ਰੂਫ ਹੈ, ਦੋ ਨਜਾਇਜ਼ ਅਸਲੇ, ਠੀਕ ਹੈ। ਹੁਣ ਵੀ ਨਿੱਕੀਆਂ ਪੁੜੀਆਂ ਬਣਾ ਕੇ ਇਹਨੇ ਸਟਿੱਕਰ ਲਾਏ ਹੋਏ ਸੀ ਗੱਡੀ ਦੇ ਉੱਤੇ। ਪੰਜਾਬ ਪੁਲਿਸ, ਇਸ ਕਰਕੇ ਇਹਦੀ ਗੱਡੀ ਨੂੰ ਕੋਈ ਹੱਥ ਨਹੀਂ ਲਾਉਂਦਾ ਸੀਗਾ। ਇਹ ਲੈ ਕੇ ਆਂਦੀ ਸੀ, ਬਲਵਿੰਦਰ ਸਿੰਘ ਸਪਲਾਈ ਕਰਦਾ ਸੀ ਅੱਗੇ। ਉਹਨੂੰ ਜ਼ਰੂਰ ਫੜਿਆ ਜਾਵੇ, ਬਹੁਤ ਖੁਲਾਸੇ ਹੋਣਗੇ। ਪਹਿਲਾਂ ਵੀ 50 ਮੁਕੱਦਮੇ ਚੱਲ ਰਹੇ ਆ ਬਲਵਿੰਦਰ ਸਿੰਘ ਦੇ ਉੱਤੇ, ਅਸਲੇ ਦੇ ਵੀ, ਹੀਰੋਇਨ ਦੇ ਵੀ।
ਗੱਡੀ ਕਿਹਦੇ ਨਾਮ ਤੇ ਹੈ ਥਾਰ? ਗੱਡੀ ਕਿਹਦੇ ਨਾਮ ਤੇ ਹੈ ਜੀ?
ਅਮਨਦੀਪ ਦੇ। ਕੈਸ਼ ਗੱਡੀ ਹੈ। ਪਹਿਲਾਂ ਇਹਦੇ ਕੋਲ ਗੱਡੀ ਸੀ 7888 ਨੰਬਰ ਥਾਰ, ਉਹ ਗੱਡੀ ਪਤਾ ਨਹੀਂ ਇਹਨੇ ਕਿੱਥੇ ਕਰਤੀ। ਦੂਜੀ ਨਵੀਂ ਗੱਡੀ ਲਈ ਇਹਨੇ ਥਾਰ। ਦੋ ਗੱਡੀਆਂ, ਪਹਿਲਾਂ ਵਾਲੀ ਗੱਡੀ ਕੀ ਪਤਾ ਕਿੱਥੇ ਕਰਤੀ ਗਈ ਨੇ। ਓਡੀ ਗੱਡੀ ਵੀ ਅੱਜ ਖੜੀ ਹੈ ਬੀੜ ਰੋਡ ਤੇ। ਵਰਨਾ ਗੱਡੀ ਸੋਨੂ ਕੋਲ ਹੈ। ਬੁਲਟ ਤੇ ਸਟਿੱਕਰ ਲਾਇਆ। ਇਹ ਬਲੂ ਬੁਲਟ ਚਲਾਉਂਦੀ ਹੈ? ਬੁਲਟ ਨਹੀਂ ਚਲਾਉਂਦੀ। ਬਲਵਿੰਦਰ ਹੈ, ਬਲਵਿੰਦਰ ਸਟਿੱਕਰ ਲਗਾ ਕੇ ਕਿਵੇਂ ਚਲਾ ਸਕਦਾ ਪੰਜਾਬ ਪੁਲਿਸ ਦਾ? ਇਹਦਾ ਮਤਲਬ ਤੁਸੀਂ ਲੋਕਾਂ ਦੇ ਧੌਂਸ ਚ ਮੰਨਦੇ ਹੋ, ਪੰਜਾਬ ਪੁਲਿਸ ਨੂੰ ਬਦਨਾਮ ਕਰਦੇ ਹੋ। ਕਈ ਅਫਸਰ ਬਹੁਤ ਵਧੀਆ ਨੇ, ਪਰ ਕਈ ਨਾਲ ਮਿਲੇ ਹੋਏ ਨੇ। ਤੁਹਾਨੂੰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ, ਇਹਦੇ ਘਰ ਤੇ ਬਲਡੋਜ਼ਰ ਫੇਰਿਆ ਹੀ ਜਾਵੇ। ਇਹਦਾ ਘਰ ਇਹਨੇ ਨਸ਼ਾ ਵੇਚ ਕੇ ਹੀ ਬਣਾਇਆ ਹੈ, ਡਿਊਟੀ ਕਰਕੇ ਨਹੀਂ ਬਣਾਇਆ। ਇਹ ਹਸਪੀਟਲ ਦੇ ਵਿੱਚ ਡਿਊਟੀ ਕਰਦੀ ਹੈ ਪੁਲਿਸ ਲਾਈਨ 'ਚ। ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਡਿਊਟੀ ਮਾਨਸਾ ਹੈ, ਪਰ ਕਰਦੀ ਪੁਲਿਸ ਲਾਈਨ ਦੇ ਵਿੱਚ ਹੈ। ਇਹ ਇੰਨੀ ਮਿਹਰਬਾਨ ਹੋ ਗਈ ਸਰਕਾਰ ਇਹਦੇ ਤੇ। ਡਿਊਟੀ ਮਾਨਸਾ ਹੈ, ਕਰ ਪੁਲਿਸ ਲਾਈਨ 'ਚ ਰਹੀ ਹੈ, ਏਸੀ ਥੱਲੇ ਟੀਕੇ ਲਾ ਰਹੀ ਹੈ। ਇਹਨੇ ਨਰਸ ਦਾ ਕੋਰਸ ਕੀਤਾ? ਪ੍ਰੂਫ ਕੀਤਾ ਜਾਵੇ ਵੀ ਇਹਨੇ ਨਰਸ ਦਾ ਕੋਰਸ ਕੀਤਾ ਹੈ।
ਤੁਸੀਂ ਉਹ ਪ੍ਰਾਪਰਟੀ ਦੀ ਗੱਲ ਕਰ ਰਹੇ ਸੀਗੇ।
ਖਤਰਾ ਮੈਨੂੰ ਦੋਨਾਂ ਤੋਂ ਹੈ। ਜੇ ਇਹ ਅੰਦਰ ਹੈ ਤੇ ਇਹਨੇ ਸੋਨੂ ਬਲਵਿੰਦਰ ਨੂੰ ਬਾਹਰ ਛੱਡਿਆ ਹੋਇਆ ਹੈ, ਠੀਕ ਹੈ। ਉਹ ਅਧਿਕਾਰੀਆਂ ਦੇ ਮੈਂ ਨਾਮ ਲੈ ਰਹੀ ਹਾਂ ਜਾਂ ਕੁਝ ਵੀ ਕਹਿ ਰਹੀ ਹਾਂ, ਉਹਨਾਂ ਨੂੰ ਕਹਿ ਕੇ ਮੈਨੂੰ ਕੁਝ ਵੀ ਕਰਵਾ ਸਕਦੀ ਹੈ। ਮੇਰੇ ਬੱਚਿਆਂ ਸਮੇਤ।
ਕੋਈ ਵੀ ਗੱਲਬਾਤ ਹੋ ਗਈ ਅਮਨਦੀਪ, ਉਹਦਾ ਪਰਿਵਾਰ ਤੇ ਉਹ ਅਧਿਕਾਰੀਆਂ ਦੇ ਮੈਂ ਬਾਏ ਨਾਮ ਪੋਸਟ ਪਾ ਕੇ ਜਾਊਂਗੀ, ਜੇ ਮੈਨੂੰ ਕੋਈ ਵੀ 19 21 ਹੋ ਗਈ ਤਾਂ।
ਇੱਕ ਤੁਸੀਂ ਪ੍ਰਾਪਰਟੀ ਦੀ ਗੱਲ ਕੀਤੀ ਸੀ, ਆਹ ਪ੍ਰਾਪਰਟੀ ਕੀ ਕੀ ਪ੍ਰਾਪਰਟੀ ਹੈਗੀ ਹੈ?
ਪ੍ਰਾਪਰਟੀ ਹੈ ਜੀ ਆਦਰਸ਼ ਨਗਰ ਦੇ ਵਿੱਚ 500 ਗਜ ਦਾ ਪਲਾਟ ਇਹਦੇ ਭਰਾ ਦੇ ਨਾਮ ਤੇ। ਵਿਰਾਟ ਗ੍ਰੀਨ ਮੰਨੀ ਤੰਨੀ ਕਲੋਨੀ ਹੈ, ਉੱਥੇ ਕਰੋੜਾਂ ਦੀ ਕੋਠੀ ਹੈ, ਕੱਲੀ ਰਹਿੰਦੀ ਹੈ ਕੋਠੀ 'ਚ ਅਮਨਦੀਪ ਕੌਰ, ਕਾਂਸਟੇਬਲ ਬੈਟ ਨੰਬਰ 1248, ਚੱਕ ਫਤਿਹ ਸਿੰਘ ਵਾਲਾ, ਉੱਥੇ ਵੀ ਇਹਨੇ ਕੋਠੀ ਬਣਾ ਰੱਖੀ ਹੈ।
ਕਿਹਦੇ ਨਾਂ ਤੇ ਉਹ?
ਠੀਕ ਹੈ ਜੀ, ਕਿਸਾਨ ਚੌਕ ਤੋਂ ਅੱਗੇ ਕਲੋਨੀ ਕੱਟੀ ਹੈ, ਉੱਥੇ ਵੀ ਪਲਾਟ ਹੈ। ਵਰਨਾ, ਆਡੀ, ਥਾਰ, ਬੁਲਟ, ਸਕੂਟਰੀ, ਰੋਲੈਕਸ ਦੀਆਂ ਘੜੀਆਂ, ਸੋਨੇ ਦੇ ਚੈਨਾਂ ਇਹਦੇ ਵੀਡੀਓ 'ਚ ਪਾਈਆਂ ਹੋਈਆਂ, ਕਿੱਥੋਂ ਆ ਰਹੀਆਂ ਨੇ? ਦੂਜੀ ਗੱਲ, ਇਹਨਾਂ ਨੇ FIR ਦਰਜ ਕੀਤੀ ਹੈ, ਉਹਦੇ ਤੇ ਲਾਲ ਸਿੰਘ ਬਸਤੀ ਦਾ ਐਡਰੈਸ ਦੱਸਿਆਗਾ। ਇਹ ਲਾਲ ਸਿੰਘ ਬਸਤੀ ਨਹੀਂ, ਵਿਰਾਟ ਗ੍ਰੀਨ ਦੇ ਵਿੱਚ ਹੈ। ਇਹ ਆਪਦੇ ਆਪ ਨੂੰ ਬਚਾਉਣਾ ਚਾਹੁੰਦੀ ਹੈ ਜਾਂ ਅਫਸਰ ਬਚਾਉਣਾ ਚਾਹੁੰਦੇ ਹੈ। ਲਾਲ ਸਿੰਘ ਬਸਤੀ ਦਾ ਕੋਈ ਲੈਣਾ ਦੇਣਾ ਹੀ ਨਹੀਂਗਾ। ਵਿਰਾਟ ਗ੍ਰੀਨ ਹੈ, ਮੁਲਤਾਨੀਆ ਪੁੱਲ, ਵਿਰਾਟ ਗ੍ਰੀਨ ਪਾਰਕ, ਉੱਥੇ ਦਾ ਐਡਰੈਸ ਰੱਖੋ ਨਾ ਤੁਸੀਂ FIR 'ਚ। ਲਾਲ ਸਿੰਘ ਬਸਤੀ ਕਿਉਂ ਲਿਖ ਰਹੇ ਹੋ? ਇਹ ਅਫਸਰਾਂ ਦੀ ਮਿਲੀ ਭਗਤ ਹੈ, ਕਈ ਇਹਦੀ ਸਪੋਰਟ ਕਰ ਰਹੇ ਨੇ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਸਪੋਰਟ ਨਾ ਕਰੋ, ਬਖਸ਼ੋ, ਇਹੋ ਜਿਹੇ ਬੰਦਿਆਂ ਨੂੰ ਜੇਲ੍ਹ ਭੇਜੋ, ਬਲਡੋਜ਼ਰ ਫੇਰਿਆ ਜਾਵੇ ਇਹਦੇ ਘਰ ਤੇ ਹਰ ਹਾਲਤ ਤੇ। ਕੱਟੇ ਫਿਰ ਵੀ ਇਹਨੇ ਕਈ ਅਫਸਰਾਂ ਦੇ ਜਿੰਦੇ ਨਾਲ ਇਹਦੇ ਬਹੁਤ ਵਧੀਆ ਲਿੰਕ ਨੇ, ਉਹਨਾਂ ਦਾ ਸਹਾਰਾ ਲੈ ਕੇ ਆਪਦਾ ਨਾਮ ਇਹਨੇ ਬਾਹਰ ਕਢਾ ਲਿਆ। ਮੈਂ ਉਦੋਂ ਦੀ ਰੁਲੀ ਜਾਂਦੀ ਆ, ਨਾ ਮੇਰੇ ਕੋਲ ਘਰ ਗਾ, ਮੈਂ ਕਿਰਾਇਆ ਦੇ ਧੱਕੇ ਖਾਂਦੀ ਆ ਦੋਵੇਂ ਬੱਚਿਆਂ ਨਾਲ, ਮੈਂ ਕਿੱਥੇ ਜਾਵਾਂ? ਹੁਣ ਵੀ ਪ੍ਰਸ਼ਾਸਨ ਦੇ ਜਿਹੜੇ ਕਈ ਅਧਿਕਾਰੀ ਨੇ ਜਿਨ੍ਹਾਂ ਦਾ ਇਹ ਨਾਮ ਵੀ ਲੈਂਦੀ ਸੀ, ਮੇਰੇ ਕੋਲ ਉਹਨਾਂ ਦੇ ਅਗੇਂਸਟ ਬਹੁਤ ਪ੍ਰੂਫ ਨੇ, ਮੈਨੂੰ ਮਜਬੂਰਨ ਕੱਢਣੇ ਪੈਣਗੇ। ਮੈਂ ਤੁਹਾਨੂੰ ਉਹ ਵੱਡੇ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ ਹਾਂ, ਇਹੋ ਜਿਹੇ ਮੁਲਾਜ਼ਮ ਨੂੰ ਤੁਸੀਂ ਸਪੋਰਟ ਨਾ ਕਰੋ। ਇਹਨੇ ਬਹੁਤ ਜਣਿਆਂ ਦੇ ਘਰ ਖਰਾਬ ਕੀਤੇ ਨੇ। ਮੈਨੂੰ ਅੱਜ ਵੀ ਸੋਸ਼ਲ ਮੀਡੀਆ ਤੇ ਕਈ ਮੁੰਡੇ ਫੋਨ ਕਰ ਰਹੇ ਨੇ, ਮੈਸੇਜ ਕਰ ਰਹੇ ਨੇ, ਇਹਨੇ ਸਾਡੇ ਕੋਲ ਵੀ ਬਲੈਕਮੇਲ ਕਰਕੇ ਪੈਸਾ ਲਿੱਤਾ, ਕਿਸੇ ਤੇ 376 ਦੇ ਪਰਚੇ ਪਾਉਂਦੀ ਹੈ, ਕਿਸੇ ਤੇ ਕੁਛ। ਮੈਂ ਬਹੁਤ ਮਿੰਨਤਾਂ ਕੀਤੀਆਂ ਪ੍ਰਸ਼ਾਸਨ ਨੂੰ, ਬਹੁਤ ਕੀਤੀਆਂ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਵੱਡੇ ਅਧਿਕਾਰੀਆਂ ਦੇ ਮਿਲੀ ਭੁਗਤ ਹੈਗੀ ਆ ਕਈ। ਮੈਂ ਕਈ ਬਠਿੰਡੇ ਵਾਸੀ ਜਿਹੜੇ ਮੇਨ ਅਹੁਦੇ ਦੇ ਅਫਸਰ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦੀ ਆ ਜਿਹੜਾ ਨਾਕੇ ਤੇ ਇਹਨੂੰ ਪਕੜਿਆ। ਇਹੋ ਜਿਹੇ ਗੰਦੇ ਬੰਦਿਆਂ ਨੂੰ ਜੇਲ੍ਹ 'ਚ ਜਾਣਾ ਚਾਹੀਦਾ। ਭਗਵੰਤ ਮਾਨ ਸਰਕਾਰ ਦਾ ਵੀ ਬਹੁਤ ਸਹਿਯੋਗ ਹੈ, ਜੋ ਕਿੰਨੇ ਹੀ ਚਿੱਟੇ ਦੇ ਲੋਕਾਂ ਨੂੰ ਪਕੜਿਆ ਜਾ ਰਿਹਾ, ਉਹਦੇ ਵਿੱਚ ਕਈ 98% ਮੁਲਾਜ਼ਮ ਸਹੀ ਹੈ, 2% ਮੁਲਾਜ਼ਮ ਚਿੱਟੇ ਦੀ ਆੜ ਵਿੱਚ ਚਿੱਟਾ ਵੇਚਦੇ ਨੇ, ਚਿੱਟੇ ਦੇ ਨਾਲ ਜੋ ਫੜੇ ਜਾਂਦੇ ਨੇ ਉਹਨਾਂ ਦੀ ਸਪੋਰਟ ਕਰਦੇ ਨੇ। ਉਹਨਾਂ ਵਿੱਚੋਂ ਉਹ 2% ਜਿਨ੍ਹਾਂ ਨੂੰ ਮੈਂ ਹੱਥ ਬੰਨ੍ਹ ਕੇ ਤੁਹਾਡੀ ਰਿਕਵੈਸਟ ਕਰ ਰਹੀ ਹਾਂ, ਮੈਨੂੰ ਤੁਹਾਡਾ ਸਾਰਾ ਪਤਾ ਹੈ, ਕਾਲਾ ਚਿੱਟਾ ਮੈਨੂੰ ਖੋਲ੍ਹਣਾ ਨਾ ਪਵੇ, ਇਸ ਕਰਕੇ ਮੈਂ ਕਹਿੰਦੀ ਹਾਂ ਉਹਦੇ ਵਾਸਤੇ ਤੁਸੀਂ ਬਿਲਕੁਲ ਸਪੋਰਟ ਨਾ ਕਰੋ, ਮੈਨੂੰ ਮਜਬੂਰਨ ਕਰਨਾ ਪਊਗਾ। ਬਲਵਿੰਦਰ ਸਿੰਘ ਸੋਨੂ 2022 ਦਾ ਇਸ ਲੇਡੀ ਨਾਲ ਰਹਿ ਰਿਹਾ, ਠੀਕ ਹੈ, ਉਹ ਅੱਜ ਵੀ ਬਾਹਰ ਹੈ। ਮੈਨੂੰ ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ, ਇਹ ਜ਼ਿੰਮੇਵਾਰ ਹੋਣਗੇ। ਇਹ ਇੱਕ ਗੈਂਗਸਟਰ ਹੈ ਜਿਹਦਾ ਮੇਰੇ ਕੋਲ ਵਿਦ ਪ੍ਰੂਫ ਹੈਗੇ ਨੇ, ਉਹ ਤੁਸੀਂ ਮੇਰੇ ਕੋਲ ਲੈ ਸਕਦੇ ਹੋ। ਅਮਨਦੀਪ ਕੌਰ ਜੋ ਕਿ ਤੈਨਾਤ ਮਾਨਸਾ ਡਿਊਟੀ ਸੀ, ਪਰ ਪੁਲਿਸ ਲਾਈਨ ਡਿਊਟੀ ਕਰ ਰਹੀ ਹੈ, ਜਦੋਂ ਕਿ 2022 ਦੀ ਮਾਨਸਾ ਸੀ ਕਿ ਇਹ ਪੁਲਿਸ ਲਾਈਨ ਡਿਊਟੀ ਕਿਵੇਂ ਕਰ ਸਕਦੀ ਹੈ? ਇਹ ਇੱਕ ਡਾਕਟਰ ਦੇ ਨਾਲ ਨਰਸ ਦਾ ਕੰਮ ਕਰ ਰਹੀ ਹੈ, ਹਾਲਾਂਕਿ ਇਹਨੂੰ ਅਲਾਉਡ ਨਹੀਂ। ਇਹਦੇ ਕੋਲ ਪ੍ਰੂਫ ਕਰੋ, ਇਹਨੇ ਨਰਸ ਦਾ ਕੋਰਸ ਕੀਤਾ ਹੋਇਆ, ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਏਸੀ ਥੱਲੇ ਬਹਿ ਕੇ ਡਿਊਟੀ ਕਰਦੀ ਹੈ। ਥਾਰ ਗੱਡੀ ਹੈ, ਵਰਨਾ ਗੱਡੀ ਹੈ, ਬੁਲਟ ਹੈ। ਆਦਰਸ਼ ਨਗਰ ਚ 500 ਗਜ਼ ਦਾ ਮਕਾਨ ਹੈ ਇਹਦੇ ਕੋਲ, ਠੀਕ ਹੈ। ਵਿਰਾਟ ਗ੍ਰੀਨ ਦੇ ਵਿੱਚ 2 ਕਰੋੜ ਦੀ ਕੋਠੀ ਹੈ। ਕਿੱਥੋਂ ਆਇਆ ਪੈਸਾ? ਉਹ ਰੋਲੈਕਸ ਦੀ ਘੜੀ ਕੋਈ ਆਮ ਨਹੀਂ ਪਾ ਸਕਦਾ, ਲੱਖ ਰੁਪਏ ਦੀ ਘੜੀ ਇਹਦੇ ਗੁੱਟ ਤੇ ਬੰਨ੍ਹੀ ਹੁੰਦੀ ਹੈ, 15,000 ਦਾ ਸੂਟ ਇਹਦੇ ਤਨ ਤੇ ਪਾਇਆ ਹੁੰਦਾ। ਕਿੱਥੋਂ ਆ ਰਿਹਾ ਪੈਸਾ? ਕਿਉਂ ਪ੍ਰਸ਼ਾਸਨ ਨਹੀਂ ਇਹ ਬੰਦੇ ਨੂੰ ਹੱਥ ਪਾਉਂਦੀ? ਮੈਨੂੰ 2022 ਦੀ ਰੌਲਾ ਪਾਉਂਦੀ ਸੀ। ਪਹਿਲਾਂ ਵੀ ਇਹਨਾਂ ਤੇ ਕੇਸ ਮੇਰੇ ਘਰੋਂ ਮੇਰੇ ਨੰਗੇ ਹੱਥੀਂ ਦੋਨੋਂ ਜਣੇ ਫੜੇ ਗਏ ਆ, ਚਿੱਟਾ ਵੀ ਬਰਾਮਦ ਹੋਇਆ, ਪਰ ਕਈ ਉੱਚ ਅਧਿਕਾਰੀਆਂ ਨੇ ਮੇਰੀ ਸੁਣੀ ਨਹੀਂ, ਇਨਕੁਆਰੀ ਚ ਉਹਨੂੰ ਬਾਹਰ ਕੱਢਿਆ। ਹੁਣ ਮੈਂ ਐ ਨਹੀਂ ਹੋਣ ਦਾ। ਕੋਲ ਨਵੀਂ ਕਲੋਨੀ ਹੈ, ਉੱਥੇ ਪਲਾਟ ਇਹਨੇ ਲਿੱਤਾਗਾ। ਪਲਾਟ ਕਿੱਥੋਂ ਆਇਆ? 3 ਮਹੀਨੇ ਹੋ ਗਏ। ਸਕੂਟਰੀ, ਬੁਲਟ, ਵਰਨਾ ਗੱਡੀ, ਇਹ ਕੋਟੀ ਗੱਡੀ। ਮੇਰੇ ਨਾਲ ਪ੍ਰਸ਼ਾਸਨ ਦੇ ਅਧਿਕਾਰੀ, ਉਹ ਵੀ ਇਮਾਨਦਾਰ ਭੇਜੋ, ਸਾਰੀ ਜਾਂਚ ਪੜਤਾਲ ਕਰੋ। ਇਹ ਕਾਂਸਟੇਬਲ, ਇੰਨੀਆਂ ਕਾਂਸਟੇਬਲਾਂ ਦੇਖਦੀ ਹਾਂ ਮੈਂ, ਧੁੱਪ 'ਚ ਡਿਊਟੀ ਕਰਦੀਆਂ ਨੇ, ਮੁਲਾਜ਼ਮ ਡਿਊਟੀ ਕਰਦੇ ਨੇ, ਉਹਨਾਂ ਕੋਲ ਸਕੂਟਰੀ ਤੱਕ ਨਹੀਂ ਜੁੜਦੀ। ਇਹ ਇੱਕ ਮੁਲਾਜ਼ਮ ਜੋ ਜਦੋਂ ਵੇਖੋ ਮੈਡੀਕਲ ਰੈਸਟ, ਮੈਡੀਕਲ ਰੈਸਟ। ਇਹ ਜੇ ਐਡੀ ਬਿਮਾਰ ਹੈ, ਘਰੇ ਕਿਉਂ ਨਹੀਂ ਬਹਿੰਦੀ? ਕਿਉਂ ਸਰਕਾਰ ਕੋਲ ਪੈਸਾ ਖਾ ਰਹੀ ਹੈ? ਪੈਸਾ ਮਾਨਸਾ ਡਿਊਟੀ ਕਰਕੇ ਉੱਥੋਂ ਪਵਾ ਰਹੀ ਹੈ, ਡਿਊਟੀ ਕਰ ਰਹੀ ਹੈ ਏਸੀ ਥੱਲੇ ਬਹਿ ਕੇ ਡਾਕਟਰਾਂ ਨਾਲ, ਜੋ ਕਿ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ। ਇਹਨੂੰ ਕਿਹਨੇ ਅਲਾਉਡ ਦਿੱਤਾ, ਕਿਹਨੇ ਅਧਿਕਾਰ ਦਿੱਤਾ? ਇਹ ਵੱਡੇ ਅਫਸਰਾਂ ਦੀ ਮਿਲੀ ਭਗਤ ਹੈ ਜੋ ਪ੍ਰਸ਼ਾਸਨ, ਮੈਂ ਤੁਹਾਨੂੰ ਦੱਸ ਰਹੀ ਹਾਂ।
ਕੀ
ਚਲੋ, ਜੋ ਇਹਨਾਂ ਮੁਤਾਬਕ ਆਰੋਪ ਆ ਜੀ, ਸਵੇਰੇ ਇਹਨਾਂ ਤੋਂ ਦਰਖਾਸਤ ਲੈ ਕੇ ਜੋ ਵੀ ਬਣਦੀ ਕਾਰਵਾਈ ਹੈ, ਮਤਲਬ ਸਿਆਣੇ ਅਫਸਰ ਕੋਲੋਂ ਜਾਂ ਐਸਐਸਪੀ ਮੈਮ ਨੂੰ ਮਿਲਾ ਕੇ ਮੈਂ ਆਪਣੇ ਕੋਲ ਹੋ ਸਕਦਾ ਲਵਾ।
ਇਹ ਜਾਨ ਨੂੰ ਖਤਰਾ ਦੱਸਿਆ ਜਾ ਰਿਹਾ ਜੀ, ਇਹ ਕਹਿੰਦੇ ਵੀ ਸਾਨੂੰ ਧਮਕੀਆਂ ਆ ਰਹੀਆਂ ਜੀ।
ਜੋ ਵੀ ਦੇਖੋ, ਸਵੇਰੇ ਐਸਐਸਪੀ ਮੈਮ ਆ ਜਾਣਗੇ, ਜੋ ਵੀ ਇਹਨਾਂ ਦਾ ਸਿਕਿਉਰਿਟੀ ਦਾ ਬਣਦਾ ਜੀ, ਜਿਵੇਂ ਵੀ ਮਤਲਬ ਹੋਏਗਾ, ਉਹ ਇਹਨਾਂ ਨੂੰ ਪੂਰੀ ਸਿਕਿਉਰਿਟੀ ਦਾ।